ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਬਹੁਤ ਭਰਾ ਕਮੈਂਟ ਕਰ ਰਹੇ ਆ, ਮੈਸੇਜ ਕਰ ਰਹੇ ਆ ਤੇ ਫੋਨ ਵੀ ਕਰਿਆ ਕਈ ਭਰਾਵਾਂ ਨੇ। ਕਮਾਲਪੁਰੇ ਦੇ ਕਬੱਡੀ ਕੱਪ ਦਾ ਕਹਿੰਦੇ ਅੱਜ ਸਾਰਿਆਂ ਨੂੰ ਇੰਤਜ਼ਾਰ ਆ, ਪਰ ਲਾਈਵ ਭਰਾਵਾਂ ਨੇ ਇੱਕ ਚੈਨਲ ਤੇ ਚਲਾਇਆ, ਤਾਂ ਸਾਰਿਆਂ ਨੂੰ ਮਿੱਤਰੋ ਦੱਸਦੇ ਵੀ ਕਿਹੜੇ ਚੈਨਲ ਤੇ। ਕੁਛ ਕੁ ਟੀਮਾਂ ਵੀ ਚੇਂਜ ਹੋਈਆਂ ਨੇ, ਜੱਗੂ ਹਾਕਮ ਵਾਲੇ ਦੀ ਟੀਮ ਵੀ ਮਿੱਤਰੋ ਚੇਂਜ ਹੋ ਗਈ। ਤੇ ਅੱਜ ਤੁਹਾਨੂੰ ਦਿੰਨੇ ਆ ਜੋ ਨਵੀਆਂ ਟੀਮਾਂ ਐਡ ਹੋਈਆਂ ਨੇ। ਹਾਕਮ ਵਾਲੇ 'ਚ ਮਿੱਤਰੋ ਗੁਰਵਿੰਦਰ ਖੂਨਣ ਖੇਡੂ, ਅਰਸ਼ ਬਰਨਾਲਾ, ਸੋਨੀ ਫੱਕਰ ਝੰਡਾ, ਫੂਲਾ ਸ਼ੂਸ਼ਕ ਤੇ ਜੱਗੂ। ਇਹਦੇ ਵਿੱਚ ਮਿੱਤਰੋ ਅੰਬਾ ਸੁਰ ਸਿੰਘ ਵਾਲਾ ਵੀ ਖੇਡ ਸਕਦਾ। ਹਲੇ ਟੀਮ ਦਾ ਦੇਖੋ ਹੁਣ ਤੱਕ ਡਿਸੀਜਨ ਹੋਇਆ, ਅੰਬਾ ਸੁਰ ਸਿੰਘ ਵਾਲੇ ਦੇ ਚਾਂਸ ਹੈਗੇ ਮਿੱਤਰੋ 50% ਖੇਡਣ ਦੇ, ਥੋੜ੍ਹਾ ਅਪਡੇਟ ਮਿਲੀ ਸੀ। ਤੇ ਨਾਲ ਹੀ ਮਿੱਤਰੋ ਬਰਸਾਲਪੁਰ ਖੇਡੂ, ਜਿਹਦੇ ਵਿੱਚ ਵਿੱਕੀ ਹਰੀਕੇ, ਢੀਲਾ ਜਾਂਡਲੀ, ਸੀਰਾ ਚੱਕਲੀ ਸ਼ੇਰ, ਰਕੇਸ਼ ਬਹੁਪੁਰ, ਅਮਰਤ ਤੇ ਭੇਲੂ ਬਰਸਾਲਪੁਰੀਆ। ਨਾਲ ਹੀ ਮਿੱਤਰੋ ਮੱਲਾਂ ਦੀ ਟੀਮ 'ਚ ਖੇਡੂ ਨਦਰਾ ਮੱਲਾ, ਸੁਖਵੀਰ ਗੁਰੂਸਰ, ਰਮਨਾ ਭਗਤਾ, ਸਿੰਮਾ ਥਰਾਜ ਵਾਲਾ, ਅਰਸ਼ੀ ਮੱਲਾ, ਪਿਰਤਪਾਲ ਮੱਲਾ, ਲਾਲੀ ਮੱਲਾ ਤੇ ਪ੍ਰਭ ਬਰੀਆ ਵਾਲਾ ਮਿੱਤਰੋ ਖੇਡੂ। ਅਲੇਵਾ ਦੀ ਟੀਮ ਬਣੀ ਹੈ, ਇਹਦੇ ਵਿੱਚ ਦੀਨੂ ਜਵਾਰਾ, ਪੰਕਜ ਬੇਰੀ, ਕੱਦੂ ਰਸੂਲਪੁਰੀਆ। ਜੋ ਮਿੱਤਰੋ ਰਸੂਲਪੁਰ ਤੇ ਅਲੇਵਾ ਦੀ ਟੀਮ ਦੋਨੇ ਜੁਆਇੰਟ ਬਣੀਆਂ ਨੇ। ਸਨੀ ਆਦਮ ਵਾਲੀਆ ਖੇਡੂ, ਵਿਕਾਸ ਅਲੇਵਾ, ਵਿਜੇ ਅਲੇਵਾ, ਹੋਰ ਵੀ ਪਲੇਅਰ ਨੇ ਮਿੱਤਰੋ ਐਡ। ਤੇ ਬਾਕੀ ਮਿੱਤਰੋ ਤਲਵੰਡੀ ਰਾਏ 'ਚ ਇੰਦਰ ਤਲਵੰਡੀ ਰਾਏ, ਦੁੱਲਾ ਚੱਠੇ ਗੋਬਿੰਦਪੁਰੇ ਵਾਲਾ, ਰਾਜਾ ਬੱਦਰੀ ਵਾਲਾ, ਨਿੱਕਾ ਨਦੌਰ, ਸੋਹਣ ਚੱਕ ਸਾਬੂ ਵਾਲਾ, ਦੀਪਾ ਤਲਵੰਡੀ ਰਾਏ ਵਾਲਾ। ਭਿੰਡਰ ਕਲਾਂ ਦੇ ਵਿੱਚ ਇਹ ਟੀਮਾਂ ਮਿੱਤਰੋ ਸਾਰੀਆਂ ਬਾਕੀ ਦੀਆਂ ਉਹੀ ਖੇਡਣਗੀਆਂ, ਸਾਰੀਆਂ ਸੇਮ ਨੇ ਟੀਮਾਂ। ਹੋਰ ਵੀ ਮਿੱਤਰੋ ਇੱਕ ਦੋ ਨਵੀਆਂ ਟੀਮਾਂ ਐਡ ਕੀਤੀਆਂ ਨੇ। ਸੋ ਮਿੱਤਰੋ ਕਮਾਲਪੁਰੇ ਦੇ ਕਬੱਡੀ ਕੱਪ ਦਾ ਲਾਈਵ ਆ ਜੋ sports live 1313 ਤੇ ਚੱਲੂ, ਜੋ YouTube ਦਾ ਅਫੀਸ਼ੀਅਲ ਚੈਨਲ ਹੈ, ਉਸ ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ ਸਾਰੇ ਵੀਰ ਭਰਾ। ਕਿਸੇ ਹੋਰ ਚੈਨਲ ਤੇ ਲਾਈਵ ਸ਼ਾਇਦ ਮਿੱਤਰੋ ਚਲਾ ਸਕਦੇ ਨੇ, ਕਿ ਐਡਾ ਤਕੜਾ ਕਬੱਡੀ ਕੱਪ ਆ, ਪਰ ਲਾਈਵ ਇੱਕ ਦੋ ਚੈਨਲਾਂ ਤੇ ਚੱਲੇਗਾ, ਪਰ sports live 1313 ਤੇ ਹੁਣ ਲਾਈਵ ਚੱਲ ਰਿਹਾ, ਤਾਂ ਤੁਸੀਂ ਦੇਖ ਸਕਦੇ ਹੋ। ਤਾਂ ਇੰਨੀ ਕੁ ਜਾਣਕਾਰੀ ਦੇਣੀ ਸੀ ਭਰਾਵੋ, ਧੰਨਵਾਦ।